ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀਗੀ ਵੀ ਜਿਹੜਾ ਜੀਟੀ ਰੋਡ ਆ, ਬਿਜਲੀ ਮੰਗਾਂ ਨੂੰ ਲੈ ਕੇ ਐਕਸੀਅਨ ਸਾਹਿਬ ਗੁਰਾਇਆ ਜਿਹੜੇ ਮੌਕੇ ਤੇ ਨਹੀਂ ਆ ਹਾਜ਼ਰ ਸੀ ਦਫ਼ਤਰ ਦੇ ਵਿੱਚ ਤੇ ਨਾ ਹੀ ਉਹਨਾਂ ਨੇ ਕੋਈ ਗੱਲਬਾਤ ਸੁਣੀ ਸੀਗੀ। ਇਸ ਕਰਕੇ ਜਿਹੜਾ ਦਫ਼ਤਰ ਆ ਹਾਈਵੇ ਦਾ, ਜਿਹੜਾ ਲੁਧਿਆਣਾ ਹਾਈਵੇ ਹੈਗਾ ਗੁਰਾਇਆ ਤੋਂ, ਉਹ ਬੰਦ ਕਰ ਦਿੱਤਾ ਗਿਆ ਸੀਗਾ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਆਗੂ ਹੈਗੇ ਤਰਸੇਮ ਢਿੱਲੋਂ ਹਾਜ਼ਰ, ਉਹਨਾਂ ਨੂੰ ਪੁੱਛਾਂਗੇ ਹੁਣ ਕੀ ਗੱਲਬਾਤ ਹੋਈ ਆ, ਤਾਂ ਜਿਹੜਾ ਹਾਈਵੇ ਉਹ ਖੋਲ੍ਹ ਦਿੱਤਾ ਗਿਆ। ਹਾਂਜੀ ਢਿੱਲੋਂ ਸਾਹਿਬ, ਹਾਈਵੇ ਹੁਣ ਖੋਲ੍ਹ ਦਿੱਤਾ ਗਿਆ, ਕੀ ਗੱਲਬਾਤ ਹੋਈ, ਐਕਸੀਅਨ ਸਾਹਿਬ ਆਏ ਸੀਗੇ?
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੀ ਤੁਸੀਂ ਆਵਾਜ਼ ਆ ਜਿਹੜੇ ਦਰਦੀ ਲੋਕ ਆ ਉਹਨਾਂ ਤੱਕ ਪਹੁੰਚਾਉਂਦੇ ਆ।
ਹਾਂਜੀ, ਥੋੜਾ ਉੱਚੀ ਬੋਲਦਾ, ਆਵਾਜ਼ ਆ।
ਅੱਜ ਜਿਹੜਾ ਹਾਈ ਜਿਹੜਾ ਅੱਜ ਹਾਈਵੇ ਬੰਦ ਕੀਤਾ ਗਿਆ, ਉਹ ਸੀਗਾ ਜਿਹੜੇ ਸਰਕਾਰ ਨੇ ਵਾਅਦੇ ਕੀਤੇ ਸੀ ਕਿਸਾਨਾਂ ਦੇ ਨਾਲ ਕਿ ਤੁਹਾਨੂੰ ਝੋਨੇ ਦੇ ਸੀਜ਼ਨ ਦੇ ਉੱਤੇ ਅੱਠ ਘੰਟੇ ਨਿਰਵਿਘਨ ਬਿਜਲੀ ਦਿਆ ਕਰਾਂਗੇ, ਤੇ ਬਿਜਲੀ ਪ੍ਰਸ਼ਾਸਨ ਵੀ ਇਹਦੇ ਵਿੱਚ ਭਾਈਵਾਲ ਸੀ, ਜਿਹਦੇ ਉੱਤੋਂ ਸਰਕਾਰ ਵੀ ਭੱਜਦੀ ਨਜ਼ਰ ਆਈ ਤੇ ਬਿਜਲੀ ਪ੍ਰਸ਼ਾਸਨ ਵੀ ਜਿੰਨਾ ਵੀ ਆ ਇਹ ਵੀ ਭੱਜਦਾ ਨਜ਼ਰ ਆਇਆ।
ਹਾਂਜੀ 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 ਹਾਂਜੀ।
ਸੋ ਹੁਣ ਝੋਨੇ ਦੇ ਲਈ ਬਿਜਲੀ ਦੀ ਬਹੁਤ ਲੋੜ ਆ, ਹਨਾ, ਕਿਉਂਕਿ ਝੋਨੇ ਲਈ ਜੇ ਆਪਾਂ ਕਹੀਏ ਬਈ ਦੂਜਾ ਬਾਲ ਕੇ ਡੀਜ਼ਲ ਬਾਲ ਕੇ ਜਨਰੇਟਰਾਂ ਦੇ ਝੋਨਾ ਪਾਲਣਾ ਬਹੁਤ ਮੁਸ਼ਕਲ ਆ, ਕਿਉਂਕਿ ਮਹਿੰਗਾਈ ਬਹੁਤ ਆ, ਕਿਸਾਨ ਤਾਂ ਅੱਗੇ ਬਹੁਤ ਕਰਜ਼ੇ ਦੀ ਮਾਰ ਹੇਠ ਆ।
ਬਹੁਤ ਔਖਾ ਹੈ, ਬਹੁਤ।
ਸੋ ਇਹ ਸਰਕਾਰ ਨੇ ਜਦੋਂ ਬਿਜਲੀ ਦੇ ਬੜੇ ਬੜੇ ਕੱਟ ਲਾਉਂਦੀ ਆ, ਕਦੀ ਦੋ ਘੰਟੇ ਦੇ ਦਿੱਤੀ, ਕਦੀ ਘੰਟਾ ਦੇ ਦਿੱਤੀ। ਇਹਦੇ ਵਿੱਚ ਅਸੀਂ ਕਈ ਦਿਨ ਪਹਿਲਾਂ ਸਾਡੇ ਜਮਹੂਰੀ ਕਿਸਾਨ ਸਭਾ ਪੰਜਾਬ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਇੱਕ ਸਾਂਝਾ ਪ੍ਰੋਗਰਾਮ ਉਲੀਕਿਆ ਗਿਆ ਸੀ ਕਿ ਆਪਾਂ ਤੀਹ ਤਰੀਕ ਨੂੰ ਐਕਸੀਅਨ ਸਾਹਿਬ ਨੂੰ ਮੰਗ ਪੱਤਰ ਦੇਣਾ ਤੇ ਉਹਨਾਂ ਤੋਂ ਆਸ਼ਵਾਸਨ ਲੈਣਾ ਕਿ ਜਿਹੜੀ ਇਹ ਬਿਜਲੀ ਦੀ ਸਪਲਾਈ ਆ, ਜਿਹੜੇ ਡਿਸਟਰਬਿੰਗ ਆ, ਇਹ ਸਾਨੂੰ ਹੱਲ ਕੀਤਾ ਜਾ ਸਕਦਾ।
ਜੀ।
ਪਰ ਅੱਜ ਤੀਹ ਤਰੀਕ ਸੀਗੀ, ਜਦੋਂ ਅਸੀਂ ਦਸ ਲਗਭਗ ਸਵਾ ਕੁ ਦਸ ਵਜੇ ਉੱਥੇ ਆ ਗਏ ਆ, ਤੇ ਜਾਣੀ ਕਿ ਜਿਹੜਾ ਜਿੱਦਾਂ ਕਹਿੰਦੇ ਹੁੰਦੇ ਬਈ ਵਿਆਹ ਵਾਲੇ ਘਰ ਲਾੜਾ ਨੱਠਿਆ ਸੀ। ਅਸੀਂ ਐਕਸੀਅਨ ਸਾਹਿਬ ਨੂੰ ਦੇਣਾ ਸੀ ਮੰਗ ਪੱਤਰ, ਤੇ ਐਕਸੀਅਨ ਸਾਹਿਬ ਤੇ ਬਿਜਲੀ ਘਰੇ ਹੈ ਨਹੀਂ ਸੀ, ਕਹਿੰਦੇ ਸਾਡੀ ਤਾਂ ਮੀਟਿੰਗ ਆ, ਔਰ ਕੋਈ ਵੀ ਉਸ ਤੋਂ ਬਾਅਦ ਜਿਹੜਾ ਥੱਲੜਾ ਕੋਈ ਲੈਵਲ ਦਾ ਅਧਿਕਾਰੀ ਸੀ ਉਹ ਸਾਡੇ ਨਾ ਤਾਂ ਸਾਡੇ ਤੋਂ ਉਹਨੇ ਗੱਲਬਾਤ ਕੀਤੀ, ਨਾ ਲਿਆ ਤੇ ਉਹ ਮੰਗ ਪੱਤਰ, ਨਾ ਸਾਨੂੰ ਆਸ਼ਵਾਸਨ ਦਿੱਤਾ, ਤੋਂ ਸਾਨੂੰ ਫਿਰ ਮਜਬੂਰਨ ਜਿਹੜਾ ਜੀਟੀ ਰੋਡ ਰੋਕਣਾ ਪਿਆ।
ਕੋਈ ਅਧਿਕਾਰੀ ਨਹੀਂ ਆਇਆ ਮੌਕੇ। ਜੀ ਹਾਂਜੀ
ਅਸੀਂ ਇਹਦੇ ਲਈ ਖਿਮਾ ਵੀ ਮੰਗਦੇ ਕਿਉਂਕਿ ਸਾਡਾ ਮਕਸਦ ਨਹੀਂ ਹੁੰਦਾ ਸੀ ਜੀਟੀ ਰੋਡ ਰੋਕੀਏ, ਪਰ ਜਦੋਂ ਕਿਸੇ ਦੀ ਗੱਲ ਸੁਣੀ ਨਹੀਂ ਜਾਂਦੀ ਫਿਰ ਉਹਨੂੰ ਬਹੁਤ ਕੁਛ ਕਰਨਾ ਪੈਂਦਾ।
ਜੀ।
ਸੋ ਫਿਰ ਜਦੋਂ ਜੀਟੀ ਰੋਡ ਰੋਕਿਆ ਤਾਂ ਫਿਰ ਐਕਸੀਅਨ ਸਾਹਿਬ ਆਏ ਆ, ਉਹਨੇ ਆਸ਼ਵਾਸਨ ਦਿੱਤਾ ਵੀ ਚਲੋ ਮੈਂ ਜਿਹੜੀਆਂ ਵੀ ਤੁਹਾਡੀਆਂ ਪ੍ਰੋਬਲਮ ਆ ਉਹਨਾਂ ਨੂੰ ਆਪਣੇ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਤੁਹਾਨੂੰ ਉਹਦਾ ਹੱਲ ਕੀਤਾ ਜਾਵੇ ਹੋਊਗਾ ਤੇ ਜਿਹੜੀ ਬੱਤੀ ਆ ਉਹ ਪੂਰੀ ਦਿੱਤੀ ਜਾਊਗੀ।
ਹੁਣ ਆਸ਼ਵਾਸਨ ਦਿੱਤਾ ਤੇ ਹੁਣ ਦਫ਼ਤਰ ਜਾ ਕੇ ਉਹਨਾਂ ਨਾਲ ਗੱਲਬਾਤ ਹੋਣੀ ਹੈ ਜੀ।
ਹਾਂਜੀ ਹਾਂਜੀ। ਉਹ ਫਿਰ ਉਹ ਕਹਿੰਦੇ ਤੁਸੀਂ ਲਿਖ ਕੇ ਵੀ ਦਿਓ, ਫਿਰ ਅਸੀਂ ਆਪਣੇ ਤੌਰ ਤੇ ਵੀ ਉਹਨਾਂ ਨੂੰ ਕਹਿੰਦੇ ਆ, ਔਰ ਸਾਡੇ ਸਾਹਮਣੇ ਉਹਨੇ ਆਪਣੇ ਉੱਚ ਅਧਿਕਾਰੀਆਂ ਨਾਲ ਫੋਨ ਤੇ ਵੀ ਹੈਂਡ ਫਰੀ ਕਰਕੇ ਗੱਲ ਕੀਤੀ।
ਚਲੋ ਠੀਕ ਹੈ।
ਪਰ ਅਸੀਂ ਇਹ ਕਹਿੰਦੇ ਆ ਵੀ ਇਹ ਜਿਹੜੀਆਂ ਗੱਲਾਂ ਆ ਇਹ ਇਹ ਨਹੀਂ ਵੀ ਆਪਾਂ ਇੱਦਾਂ ਹੀ ਛੱਡ ਦੇਣੀਆਂ, ਜਿੱਦਾਂ ਕਹਿੰਦੇ ਆ ਵੀ ਗੋਂਗਲੂਆਂ ਤੋਂ ਮਿੱਟੀ ਝਾੜ ਲਈ ਨਾ।
ਹਾਂਜੀ।
ਜੇਕਰ ਸਰਕਾਰ ਜਾਂ ਪ੍ਰਸ਼ਾਸਨ ਇਹ ਬਿਜਲੀ ਵਿਭਾਗ ਆ ਜੇ ਜੇ ਕਿਸਾਨਾਂ ਨੂੰ ਪੂਰੀ ਨਹੀਂ ਬੱਤੀ ਦਿੰਦਾ ਤੇ ਜਿਹੜਾ ਆਉਣ ਵਾਲੇ ਦਿਨਾਂ ਵਿੱਚ ਇਦੋਂ ਵੀ ਵੱਡਾ ਧਰਨਾ ਲੱਗੂਗਾ, ਫਿਰ ਚੱਕਣਾ ਨਹੀਂ ਜਿੰਨਾ ਕਿ ਸਾਡੀ ਜਿਹੜੀ ਸਮੱਸਿਆ ਹੱਲ ਨਹੀਂ ਹੁੰਦੀ।
ਸੋ ਬਹੁਤ ਬਹੁਤ ਧੰਨਵਾਦ ਸਾਰੀ ਜਾਣਕਾਰੀ ਦੇ ਲਈ। ਸੋ ਇਹ ਸਨ ਸਾਡੇ ਨਾਲ ਜਮਹੂਰੀ ਅ, ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਆਗੂ ਤਰਸੇਮ ਸਿੰਘ ਢਿੱਲੋਂ ਹੋਣਾ, ਜਿਨ੍ਹਾਂ ਨੇ ਦੱਸਿਆ ਕਿ ਅ, ਮਜਬੂਰੀ ਬਸ, ਕਿਉਂਕਿ ਐਕਸੀਅਨ ਸਾਹਿਬ ਨੇ ਸਵੇਰ ਦੀ ਕੋਈ ਗੱਲ ਹੀ ਨਹੀਂ ਸੁਣੀ ਕਿ ਮੀਟਿੰਗ ਦਾ ਬਹਾਨਾ ਲਾ ਕੇ ਸਵੇਰ ਤੋਂ ਗਾਇਬ ਸੀਗੇ, ਇਸ ਕਰਕੇ ਹਾਈਵੇ ਦਾ ਇੱਕ ਪਾਸਾ ਜਾਮ ਕੀਤਾ ਗਿਆ ਸੀਗਾ। ਤੇ ਹੁਣ ਮੌਕੇ ਤੇ ਆ ਕੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਮੈਂ ਬਹਿ ਕੇ ਤੁਹਾਡੀ ਗੱਲ ਸੁਣਨ ਨੂੰ ਤਿਆਰ ਹਾਂ। ਤੇ ਹੁਣ ਉਹਨਾਂ ਨਾਲ ਗੱਲਬਾਤ ਹੁੰਦੀ ਹੈ, ਕੀ ਹੈ ਕਿ ਸਾਰੀ ਕਾਰਵਾਈ ਹੁੰਦੀ ਆ, ਉਹ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਜਿਹੜਾ ਹਾਈਵੇ ਜਾਮ ਕੀਤਾ ਗਿਆ ਸੀਗਾ, ਉਹ ਜਿਹੜਾ ਧਰਨਾ ਇੱਥੇ ਚੁੱਕ ਲਿਆ ਗਿਆ ਤੇ ਜਿਹੜੇ ਪੂਰੀ ਦੀ ਪੂਰੇ ਜਿਹੜੇ ਕਿਸਾਨ ਜਥੇਬੰਦੀਆਂ, ਜਿੰਨੇ ਵੀ ਆਗੂ ਜਾਂ ਉਹ ਲੋਕ ਪਹੁੰਚੇ ਸੀਗੇ ਪਬਲਿਕ, ਉਹ ਜਿਹੜਾ ਬਿਜਲੀ ਦਫ਼ਤਰ ਹੈਗਾ ਗੁਰਾਇਆਂ ਦਾ, ਉੱਥੇ ਪਹੁੰਚ।